ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਸਤੀਸ਼ ਗਰਗ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਘਾਬਦਾਂ, ਸੈਂਟਰ ਭਿੰਡਰਾਂ।
ਅੱਜ ਤੁਸੀਂ ਜੋ ਇਨਾਮ ਵੰਡ ਸਮਾਰੋਹ ਕੀਤਾ ਸੀ ਸਕੂਲ ਦੇ ਵਿੱਚ, ਕਿਸ ਕਿਸ ਇਨਾਮ ਜਿੱਤ ਕੇ ਆਏ ਨੇ ਬੱਚੇ, ਕੀ ਕਿਹੜੀ ਕਲਾਸ ਚੋਂ ਤੇ ਕਿੱਥੇ ਕੰਪੀਟੀਸ਼ਨ ਹੋਇਆ ਸੀ?
ਇਹ ਸੈਂਟਰ ਪੱਧਰੀ ਭਿੰਡਰਾਂ ਸੈਂਟਰ ਦੀਆਂ ਖੇਡਾਂ ਸਰਕਾਰੀ ਪ੍ਰਾਇਮਰੀ ਸਕੂਲ ਘਾਬਦਾਂ ਵਿਖੇ ਹੋਈਆਂ ਸੀਗੀਆਂ, ਜਿਹਦੇ ਵਿੱਚ ਓਵਰਆਲ ਟਰਾਫੀ ਘਾਬਦਾਂ ਸਕੂਲ ਨੇ ਪ੍ਰਾਪਤ ਕੀਤੀ ਹੈ। ਖੋ ਖੋ ਕੁੜੀਆਂ ਦੇ ਵਿੱਚ ਗੋਲਡ, ਖੋ ਖੋ ਮੁੰਡਿਆਂ 'ਚ ਗੋਲਡ, 600 ਮੀਟਰ ਰੇਸ ਦੇ ਵਿੱਚ ਗੋਲਡ, 600 ਮੀਟਰ ਕੁੜੀਆਂ, 600 ਮੀਟਰ ਮੁੰਡੇ।
ਟੋਟਲ ਕਿੰਨੇ ਮੈਡਲ ਆਏ ਤੁਹਾਡੇ ਸਕੂਲ ਨੂੰ?
ਟੋਟਲ 25 ਮੈਡਲ ਆਏ ਨੇ ਸਾਡੇ ਸਕੂਲ ਨੂੰ, ਜਿਹਦੇ ਵਿੱਚ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਜਿਹੜੇ ਸਾਡੇ ਬੱਚਿਆਂ ਨੇ ਬਹੁਤ ਮੈਡਲ ਪ੍ਰਾਪਤ ਕੀਤੇ ਨੇ ਤੇ ਓਵਰਆਲ ਟਰਾਫੀ ਭਿੰਡਰਾਂ ਸੈਂਟਰ ਦੀ ਪ੍ਰਾਪਤ ਕੀਤੀ ਹੈ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਆਪਣੇ ਪਿੰਡ ਦੇ ਬੱਚੇ ਸਕੂਲ ਦੇ ਮੈਡਲ ਲੈ ਕੇ ਆਏ ਨੇ ਤੇ ਇਸ ਸਕੂਲ ਨੂੰ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੂੰ ਉੱਪਰ ਤਰੱਕੀਆਂ ਵੱਲ ਲੈ ਕੇ ਜਾ ਰਹੇ ਨੇ?
ਦੇਖੋ ਜੀ, ਮੈਂ ਇਹ ਪ੍ਰੋਗਰਾਮ ਦੇਖ ਕੇ ਮੇਰਾ ਮਨ ਬੜਾ ਖੁਸ਼ ਹੋਇਆ, ਕਿਉਂਕਿ ਜਿਹੜੀ ਪਨੀਰੀ ਹੈ, ਜਦੋਂ ਆਪਾਂ ਕੋਈ ਬੂਟਾ ਲਾਉਂਦੇ ਹਾਂ, ਬੂਟੇ ਨੂੰ ਇਸੇ ਕਰਕੇ ਲਾਉਂਦੇ ਹਾਂ ਵੀ ਪਾਣੀ ਵੱਧ ਕੇ ਪੈ ਕੇ ਉਹ ਬੜਾ ਹੋਵੇ। ਇਸੇ ਕਰਕੇ ਜਿਹੜੇ ਬੱਚਿਆਂ ਨੇ ਗੇਮਾਂ 'ਚ ਮੈਡਲ ਪ੍ਰਾਪਤ ਕੀਤੇ ਨੇ, ਬੜੀ ਖੁਸ਼ੀ ਦੀ ਗੱਲ ਹੈ। ਇਹਨਾਂ ਨੇ ਕਦੇ ਬੜੇ ਖਿਡਾਰੀ ਵੀ ਬਣਨਾ ਹੈ। ਜੇ ਇਹਨਾਂ ਦੇ ਹੁਣ ਤੋਂ ਹੀ ਇਹਨਾਂ ਦੇ ਮਨ 'ਚ ਰੁਚੀ ਪੈਦਾ ਕਰ ਰਹੇ ਨੇ, ਬਹੁਤ ਅੱਛੀ ਗੱਲ ਹੈ। ਇਹਦੇ ਨਾਲ ਬੱਚੇ ਅੱਗੇ ਪੜ੍ਹ ਲਿਖ ਕੇ ਅੱਗੇ ਬੜੀਆਂ ਗੇਮਾਂ ਵਿੱਚ ਹਿੱਸਾ ਲੈਣਗੇ।
ਕੀ ਨਾਮ ਆ?
ਹਰਸ਼ਦੀਪ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਚੌਥੀ ਕਲਾਸ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸੁਪਰ ਸਮਾਰਟ ਸਕੂਲ ਘਾਬਦਾਂ।
ਕਿਹੜੀ ਗੇਮ ਚੋਂ ਕੀ ਜਿੱਤ ਕੇ ਲਿਆਏ ਹੋ?
ਖੋ ਖੋ ਦੇ ਵਿੱਚੋਂ ਫਸਟ ਪੋਜੀਸ਼ਨ।
ਖੁਸ਼ੀ ਮਹਿਸੂਸ ਕਰਦੇ ਹੋ?
ਹਾਂਜੀ।
ਕੀ ਨਾਮ ਆ ਬੇਟਾ ਆਪਣਾ?
ਮੇਰਾ ਨਾਮ ਗਗਨਦੀਪ ਕੌਰ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪੰਜਵੀਂ ਕਲਾਸ ਵਿੱਚ ਪੜ੍ਹਦੀ ਹਾਂ।
ਕਿਹੜਾ ਸਕੂਲ ਆ ਤੁਹਾਡਾ?
ਮੇਰਾ ਸਕੂਲ ਦਾ ਨਾਮ ਹੈ ਸਰਕਾਰੀ ਪ੍ਰਾਇਮਰੀ ਸੁਪਰ ਸਮਾਰਟ ਸਕੂਲ ਘਾਬਦਾਂ।
ਕਿਹੜੀ ਖੇਡ ਚੋਂ ਕੀ ਜਿੱਤ ਕੇ ਲਿਆਏ ਹੋ?
ਖੋ ਖੋ ਦੇ ਵਿੱਚ ਅਸੀਂ ਜਿੱਤ ਕੇ ਲਿਆਏ ਹਾਂ ਗੋਲਡ ਮੈਡਲ ਤੇ ਰਿਲੇ ਰੇਸ ਦੇ ਵਿੱਚ ਵੀ ਗੋਲਡ ਮੈਡਲ, ਲੰਬੀ ਛਾਲ ਦੇ ਵਿੱਚ ਵੀ ਗੋਲਡ ਮੈਡਲ ਤੇ ਯੋਗਾ ਵਿੱਚ ਵੀ ਗੋਲਡ ਮੈਡਲ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਅੱਜ ਤੁਹਾਨੂੰ ਗੋਲਡ ਮੈਡਲ ਮਿਲਿਆ ਤੁਹਾਡੇ ਸਕੂਲ ਦੇ ਟੀਚਰਾਂ ਤੋਂ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਕੀ ਨਾਮ ਹੈ ਬੇਟਾ?
ਮੇਰਾ ਨਾਮ ਨੂਰਪ੍ਰੀਤ ਕੌਰ ਹੈ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਕਿਹੜੇ ਸਕੂਲ 'ਚ?
ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸੁਪਰ ਸਮਾਰਟ ਸਕੂਲ ਘਾਬਦਾਂ ਹੈ।
ਮੈਡਲ ਜਿੱਤ ਕੇ ਲਿਆਏ ਹੋ, ਕਿਸ ਖੇਡ 'ਚ ਮੈਡਲ ਜਿੱਤ ਕੇ ਲਿਆਏ ਹੋ?
ਮੈਂ 600 ਮੀਟਰ ਦੀ ਰੇਸ ਵਿੱਚ ਸਿਲਵਰ ਮੈਡਲ ਜਿੱਤਿਆ ਹੈ ਅਤੇ ਖੋ ਖੋ ਵਿੱਚ ਗੋਲਡ ਮੈਡਲ ਜਿੱਤਿਆ ਹੈ ਅਤੇ ਯੋਗਾ ਵਿੱਚ ਗੋਲਡ ਮੈਡਲ ਜਿੱਤਿਆ ਹੈ।
ਕਿੰਨੀ ਖੁਸ਼ੀ ਮਹਿਸੂਸ ਹੁੰਦੀ ਆ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।